ਵੀ ਫਾਂਸੀ ਵਗੈਰਾ ਦੀ ਹੋਣੀ ਚਾਹੀਦੀ ਹੈ?
ਨਾ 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 ਪੁੱਤ, ਇੱਕਣ ਨਹੀਂ।
ਜਿਹੜਾ ਬੇਅਦਬੀ ਕਰਦਾ।
ਫਾਂਸੀ ਦਾ ਪੁੱਤ ਅਗਰ ਤੈਨੂੰ ਪਤਾ ਹੀ ਹੈ, ਫਿਰ ਬੰਦਾ ਜਾਂਦਾ ਲੱਗਦਾ ਤਾਂ।
ਵੀ ਇਦਾਂ ਦਾ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਬੇਅਦਬੀ ਕਰੇ ਉਹਨੂੰ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋਵੇ।
ਦੇਖੋ ਜੀ, ਬੇਅਦਬੀ ਤਾਂ ਹੁਣ ਜਿਸ ਤਰ੍ਹਾਂ ਹੁਣ ਗੁਰੂ ਮਹਾਰਾਜ ਦੀ ਗ੍ਰੰਥ ਸਾਹਿਬ ਜੀ ਦੀ ਵੀ ਹੁੰਦੀ ਆ, ਵੀ ਉਹ ਹੋਣੀ ਚਾਹੀਦੀ ਆ, ਮੇਰੇ ਕਾਗਜ਼ਾਂ 'ਚ ਤਾਂ ਹੋਣੀ ਚਾਹੀਦੀ।
ਹਾਂ ਉਹੀ ਆ। ਅੱਛਾ ਜੀ।
ਇਹਨੂੰ ਚੱਕੂਗੇ ਤਾਂ ਤਾਂ ਫਾਇਦਾ ਹੈ, ਨਹੀਂ ਫਿਰ ਬੰਦ ਕਰ।
ਹੂੰ ਨੇ।
ਕੋਈ ਡਰ ਨਹੀਂ ਹੋਣਾ ਵੀਰੇ, ਸਰਕਾਰਾਂ ਤਾਂ ਰਲੀਆਂ ਹੋਈਆਂ ਨਾਲ। ਇਹ ਤਾਂ ਜਿਹੜਾ ਫੜਿਆ ਜਾਂਦਾ ਬੰਦਾ ਜਦੇ ਝਟਕਾਓ।
ਹਰ ਗੁਰਦੁਆਰੇ 'ਚ, ਹਰ ਗੁਰਦੁਆਰੇ 'ਚ, ਇੱਕ 'ਚ ਨਹੀਂ, ਹਰ ਗੁਰਦੁਆਰੇ।
ਉਹ ਦਿਮਾਗੀ ਖਰਾਬ ਸੀ, ਉਹ ਬੱਸ ਸਟੈਂਡ ਦੇ ਵਿੱਚ ਜਾ ਕੇ ਕਿਸੇ ਬੱਸ ਥੱਲੇ ਆ ਜੇ। ਜੇ ਉਹ ਦਿਮਾਗੀ, ਹਾਂਜੀ ਹਾਂਜੀ, ਕੋਈ ਆਪਣੇ ਪਰਿਵਾਰ ਦੇ ਕੋਈ ਸੱਟ ਫੇਟ ਮਾਰਦੇ ਜੀ, ਇਹ ਉਹਨੂੰ ਇਹੀ ਇਹੀ ਚੀਜ਼ ਦਿਖਦੀ ਆ ਗੁਰਦੁਆਰਾ ਸਾਹਿਬ ਦੇ ਵਿੱਚ।
ਹਾਂ, ਆਪਣੇ ਪਰਿਵਾਰ ਦਾ ਕੋਈ ਨੁਕਸਾਨ ਕਰਨ। ਹਾਂ, ਇਹ ਜੀ। ਸਤਿ ਸ਼੍ਰੀ ਅਕਾਲ ਸੰਗਤ ਜੀ, ਇਸ ਮੌਕੇ ਅਸੀਂ ਗੁਰਦੁਆਰਾ ਸ਼੍ਰੀ ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜ੍ਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ ਕਿ punjab ਸਰਕਾਰ ਨੇ ਬੇਅਦਬੀਆਂ ਰੋਕਣ ਦੇ ਲਈ ਇੱਕ ਨਵਾਂ ਕਾਨੂੰਨ ਬਣਾਉਣ ਦੇ ਲਈ ਬਿੱਲ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਹੈ, ਤੇ ਆਮ ਲੋਕ ਇਸ ਬਾਰੇ ਕੀ ਸੋਚਦੇ ਨੇ, ਕੀ ਲੱਗਦਾ ਕਿ ਇਹ ਬਿੱਲ ਕਾਨੂੰਨ ਦਾ ਰੂਪ ਧਾਰਨ ਕਰੇਗਾ ਜਾਂ ਨਹੀਂ, ਜਾਂ ਫਿਰ ਕੀ ਇਹ ਕਾਰਗਰ ਸਾਬਤ ਹੋਊਗਾ ਬੇਅਦਬੀ ਰੋਕਣ ਦੇ ਲਈ, ਆਮ ਲੋਕ ਇਸ ਬਾਰੇ ਕੀ ਸੋਚਦੇ ਨੇ, ਆਓ ਪਤਾ ਕਰਦੇ ਹਾਂ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਾਨੂੰਨ ਦਾ ਰੂਪ ਲਵੇਗਾ ਜੋ ਬਿੱਲ ਪੇਸ਼ ਕੀਤਾ ਜਾ ਰਿਹਾ ਹੈ, ਜਾਂ ਸਿਰਫ ਇੱਕ ਖਾਨਾ ਪੂਰਤੀ ਉਹ ਇਹ ਨਜ਼ਰ ਆਵੇਗੀ? ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਤੇ ਆਓ ਆਮ ਲੋਕਾਂ ਦੀ ਵੀ ਰਾਏ ਜਾਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਬਜ਼ੁਰਗ?
ਜਰਨੈਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਅਲੀ ਮਾਜਰਾ।
ਇਹ ਤੁਸੀਂ ਸੁਣਿਆ ਜਿਹੜਾ ਇੱਕ ਨਵਾਂ ਬਿੱਲ ਲੈ ਕੇ ਆਈ ਹੈ punjab ਸਰਕਾਰ ਵੀ ਬੇਅਦਬੀਆਂ ਰੋਕਣ ਦੇ ਲਈ ਉਮਰ ਕੈਦ ਹੋਊਗੀ ਜਿਹੜਾ ਬੰਦਾ ਬੇਅਦਬੀ ਕਰੂਗਾ, ਸੁਣਿਆ ਇਹਦੇ ਬਾਰੇ ਤੁਸੀਂ?
ਹਾਂਜੀ, ਸੁਣੀਦਾ ਜੀ।
ਕੀ ਲੱਗਦਾ ਵੀ ਜੇ ਇਹ ਕਾਨੂੰਨ ਬਣਿਆ, ਇਹ ਮਤਲਬ ਕੋਈ ਫਾਇਦਾ ਹੋਊਗਾ ਇਹਦਾ ਵੀ ਬੇਅਦਬੀਆਂ ਰੋਕਣਗੀਆਂ ਇਹਦੇ ਨਾਲ ਜਿਵੇਂ ਬਿੱਲ ਪੇਸ਼ ਕੀਤਾ ਹੈ?
ਦੇਖੋ ਜੀ, ਜਿਹੜਾ ਤੇ ਸਮਝਦਾਰ ਬੰਦਾ ਹੈ ਨਾ, ਉਹ ਤੇ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਤੇ ਜਿਹੜਾ ਮਨਮੁਖ ਹੈ ਉਹਨੇ ਤੇ ਆਪਣੀਆਂ ਬੇਅਦਬੀਆਂ ਕਰਨੀਆਂ ਹੀ ਕਰਨੀਆਂ ਨੇ। ਜਿੰਨੇ ਮਰਜ਼ੀ ਕਾਨੂੰਨ ਲਾਗੂ ਕਰ ਦਿਓ, ਜੋ ਮਰਜ਼ੀ ਕਰ ਦਿਓ, ਜਿਹੜਾ ਮਤਲਬ ਉਹੋ ਜਿਹਾ ਸਮਝਦਾਰ ਬੰਦਾ, ਗੁਰਮੁਖਧਾਰੀ, ਅੰਮ੍ਰਿਤਧਾਰੀ, ਕੋਈ ਪੜ੍ਹਿਆ ਲਿਖਿਆ ਨੌਜਵਾਨ ਹੈ, ਉਹ ਬੇਅਦਬੀ ਕਦੇ ਵੀ ਨਹੀਂ ਕਰੇਗਾ। ਤੇ ਜਿਹੜਾ ਮਨਮੁਖ ਹੈ, ਉਹ ਜਿਵੇਂ ਮਰਜ਼ੀ ਉਹਨੂੰ ਸਮਝਾਉਂਦੇ ਰਹੋ, ਜੋ ਮਰਜ਼ੀ ਕਾਨੂੰਨ ਬਣਾ ਲਓ, ਉਹਦੇ ਵਾਸਤੇ ਕੋਈ ਵੀ ਅਸਰ ਨਹੀਂ ਹੈ।
ਠੀਕ ਹੈ।
ਹਾਂਜੀ।
ਇਹ ਕੀ ਲੱਗਦਾ ਵੀ ਇਹੀ ਕਾਰਨ ਹੈ? ਇਹ ਤੁਹਾਨੂੰ ਕੀ ਲੱਗਦਾ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ, ਕੀ ਕਾਰਨ ਹੈ ਇਹਦੇ ਪਿੱਛੇ, ਮਨਮੁਖ ਹੋਣਾ ਕਿ ਜਾਂ ਫਿਰ ਕੋਈ ਸਾਜ਼ਿਸ਼ ਵੀ ਹੁੰਦੀ ਹੈ ਇਹਦੇ ਪਿੱਛੇ?
ਸਿਆਸਤ ਜੀ, ਸਿਆਸਤ।
ਅੱਛਾ ਜੀ।
ਜਿਹੜੇ ਜਿਹੜੇ ਮਨਮੁਖ ਲੋਕ ਨੇ ਨਾ, ਜਿਹੜੇ ਗੁਰੂ ਘਰ ਦੇ ਨਾਲ ਵੈਰ ਵਿਰੋਧ ਕਰਦੇ ਨੇ, ਉਹ ਪਿੱਛੇ ਲ ਬੜੇ ਬੜੇ ਬੰਦਿਆਂ ਦੇ ਜਾਂ ਕਿਸੇ ਦੇ ਮਗਰ ਲੱਗ ਕੇ ਤੇ ਇਹ ਕੰਮ ਕਰਦੇ ਨੇ।
ਕੀ ਲੱਗਦਾ ਇਹ ਕਾਨੂੰਨ ਜਿਵੇਂ ਉਮਰ ਕੈਦ ਦੀ ਰੱਖੀ ਗਈ ਹੈ, ਇਹ 'ਚ ਪ੍ਰੋਵੀਜ਼ਨ, ਉਹਦੇ ਨਾਲ ਡਰ ਰਹੂਗਾ ਲੋਕਾਂ ਦੇ ਮਨਾਂ 'ਚ?
ਹਾਂਜੀ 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 ਡਰ ਰਹੇਗਾ ਬਿਲਕੁਲ।
ਤੇ ਕੀ ਲੱਗਦਾ ਜੇ ਬਿੱਲ ਪਾਸ ਹੋਇਆ ਵੀ ਇਹ ਕਾਨੂੰਨ ਬਣੂਗਾ ਕਿ ਇਹ ਫਾਰਮੈਲਟੀਆਂ ਹੀ ਲੈ ਰਹਿ ਜਾਣਗੀਆਂ? ਕਿਉਂਕਿ ਪਹਿਲਾਂ ਵੀ ਬਿੱਲ ਪੇਸ਼ ਕੀਤੇ ਸੀਗੇ, ਕੈਪਟਨ ਨੇ ਵੀ ਕੀਤਾ ਸੀ, ਉਹ ਕਾਨੂੰਨ ਨਹੀਂ ਬਣਿਆ ਪਰ ਬਾਅਦ 'ਚੋਂ।
ਬਣਨਾ ਚਾਹੀਦਾ, ਬਣਨਾ ਚਾਹੀਦਾ ਜੀ, ਬਣ ਦੇਖੋ ਜੀ, ਕਾਨੂੰਨ ਬਣਨਾ ਚਾਹੀਦਾ। ਜੇ ਕਾਨੂੰਨ ਬਣ ਜੇ, ਉਮਰ ਕੈਦ ਸਜ਼ਾ ਇਹਨਾਂ ਨੂੰ ਹੋਵੇ ਤੇ ਅੱਗੇ ਤੋਂ ਡਰ ਪੈ ਜੇ ਆਉਣ ਵਾਲੀ ਪੀੜ੍ਹੀ ਨੂੰ।
ਕੀ ਲੱਗਦਾ ਹੋਰ ਸਖਤ ਸਜ਼ਾ ਦੀ ਵੀ ਪ੍ਰੋਵੀਜ਼ਨ ਹੋਣੀ ਚਾਹੀਦੀ ਸੀਗੀ ਵੀ ਫਾਂਸੀ ਵਗੈਰਾ ਦੀ ਵੀ ਹੋਵੇ ਤਾਂ ਹੋਰ ਡਰ ਰਹੇ?
ਹੋਣੀ ਚਾਹੀਦੀ, ਹੋਣੀ ਚਾਹੀਦੀ ਜੀ, ਹੋਣੀ ਚਾਹੀ ਹੋਣੀ ਚਾਹੀਦੀ। ਜਿਹੜੇ ਗੁਰੂ ਘਰ ਦੇ ਨਾਲ ਮੱਥੇ ਲਾਉਂਦੇ ਨੇ, ਬੇਅਦਬੀਆਂ ਕਰਦੇ ਨੇ, ਇਹਨਾਂ ਨੂੰ ਨਾਲ ਦੀ ਨਾਲ ਹੀ ਫਾਂਸੀ ਹੋਣੀ ਚਾਹੀਦੀ ਜੀ। ਹਾਂਜੀ।
ਧੰਨਵਾਦ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹਰਜੀਤ ਕੌਰ ਆ ਪੁੱਤ।
ਠੀਕ ਹੈ। ਤੇ ਮੈਂ ਤੁਹਾਨੂੰ ਪਤਾ ਵੀ punjab ਸਰਕਾਰ ਨਵਾਂ ਬਿੱਲ ਲੈ ਕੇ ਆਈ ਹੈ ਵੀ ਜਿਹੜਾ ਬੰਦਾ ਬੇਅਦਬੀ ਕਰੂਗਾ ਉਹਨੂੰ ਉਮਰ ਕੈਦ ਹੋਇਆ ਕਰੂਗੀ, ਨਵਾਂ ਕਾਨੂੰਨ ਬਣਨ ਜਾ ਰਿਹਾ, ਸੁਣਿਆ ਤੁਸੀਂ?
ਸੁਣਿਆ।
ਤੇ ਕੀ ਲੱਗਦਾ ਵੀ ਇਹਦਾ ਕੋਈ ਲੋਕਾਂ ਦੇ ਮਨਾਂ 'ਚ ਡਰ ਹੋਊ ਜਿਹੜੇ ਗਲਤ ਲੋਕ ਨੇ ਜਿਹੜੇ ਬੇਅਦਬੀਆਂ ਕਰਦੇ ਨੇ?
ਹੋਊਗਾ ਹੀ ਪੁੱਤ ਉਹਨਾਂ ਦੇ ਡਰ ਮਨਾਂ 'ਚ।
ਕੀ ਲੱਗਦਾ ਵੀ ਸਹੀ ਆ ਉਮਰ ਕੈਦ ਕਿ ਹੋਰ ਇਹ ਤੋਂ ਵੀ ਵੱਧ ਸਖਤ ਸਜ਼ਾ ਹੋਣੀ ਚਾਹੀਦੀ ਆ?
ਹੋਈ ਹੋਣੀ ਚਾਹੀਦੀ ਹੈ ਪੁੱਤ, ਜਿਹੜੇ ਬੇਅਦਬੀ ਕਰਦੇ ਨੇ।
ਕੀ ਸਜ਼ਾ ਹੋਣੀ ਚਾਹੀਦੀ ਆ ਤੁਹਾਡੇ ਹਿਸਾਬ ਨਾਲ ਬੇਅਦਬੀ ਵਾਲੇ ਦੀ?
ਮੈਂ ਦੱਸ ਮੈਂ ਕੀ ਦੱਸਾਂ ਪੁੱਤ, ਕੀ ਦੱਸਾਂ ਹੁਣ?
ਹੈ ਜੀ, ਵੀ ਫਾਂਸੀ ਵਗੈਰਾ ਦੀ ਹੋਣੀ ਚਾਹੀਦੀ ਆ ਜਿਹੜਾ ਬੇਅਦਬੀ ਕਰਦਾ?
ਨਾ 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 ਪੁੱਤ, ਇੱਕਣ ਨਹੀਂ ਐ। ਫਾਂਸੀ ਦਾ ਪੁੱਤ ਅਗਰ ਤੈਨੂੰ ਪਤਾ ਹੀ ਹੈ, ਫਿਰ ਬੰਦਾ ਜਾਂਦਾ ਲੱਗਦਾ ਤਾਂ।
ਨਹੀਂ, ਫਿਰ ਉਹ ਡਰ ਵੀ ਤਾਂ ਹੀ ਰਹੂਗਾ, ਲੋਕ ਫਿਰ ਬੇਅਦਬੀਆਂ ਤੋਂ ਵੀ ਤਾਂ ਹੀ ਹਟਣਗੇ।
ਨਹੀਂ ਪੁੱਤ, ਇੰਨਾ ਨਹੀਂ ਮੈਂ ਕਹਿ ਸਕਦੀ।
ਤੇ ਜਿਹੜਾ ਬਿੱਲ ਨਵਾਂ ਪੇਸ਼ ਕੀਤਾ ਬੇਅਦਬੀਆਂ ਬਾਰੇ, ਉਮਰ ਕੈਦ ਦੀ ਪ੍ਰੋਵੀਜ਼ਨ ਰੱਖੀ ਹੈਗੀ, ਵੀ ਲੱਗਦਾ ਵੀ ਤੁਹਾਨੂੰ ਵੀ ਇਹ ਕਾਨੂੰਨ ਬਣੂਗਾ ਕਿ ਕਿਤੇ ਬਿੱਲ ਹੀ ਰਹਿ ਜਾਊਗਾ, ਜਿਵੇਂ ਪਹਿਲਾਂ ਕੈਪਟਨ ਵੀ ਇੱਕ ਵਾਰ ਬਿੱਲ ਤਾਂ ਲੈ ਕੇ ਆਇਆ ਸੀ ਇੱਦਾਂ ਦਾ ਹੀ?
ਹਾਂਜੀ। ਨਹੀਂ, ਇਹ ਤਾਂ ਫਿਰ ਬੇਅਦਬੀ ਦੀ ਉਮਰ ਕੈਦ ਤਾਂ ਸਜ਼ਾ ਛੋਟੀ ਹੋਈ ਨਾ।
ਹਾਂਜੀ, ਵੀ ਹੋਰ ਸਖਤ ਹੋਣੀ ਚਾਹੀਦੀ ਹੈ।
ਬੇਅਦਬੀ ਜਿਹਨੇ ਕੀਤੀ ਆ ਤਾਂ ਹੁਣ ਹਾਂਜੀ ਉਹਨੂੰ ਸਜ਼ਾ ਮੌਤ ਚਾਹੀਦੀ ਆ।
ਜੀ।
ਹਾਂਜੀ ਹਾਂਜੀ, ਐਡੀ ਛੋਟੀ ਤਾਂ ਇਹਨਾਂ ਨੇ ਆਪੇ ਪਾਸ ਕਰ ਦੇਣੀ ਹੈ ਜੀ।
ਅੱਛਾ ਜੀ।
ਹਾਂ ਜੀ, ਹਾਂ ਜੀ।
ਵੀ ਫਾਂਸੀ ਦੀ ਹੋਵੇ ਤਾਂ ਕਿ ਲੋਕਾਂ ਦੇ ਮਨਾਂ 'ਚ ਡਰ ਰਹੇ, ਗਲਤ ਲੋਕ ਨੇ ਜਿਹੜੇ।
ਹਾਂ ਜੀ, ਮਨਾਂ 'ਚ ਡਰ ਪਵੇ, ਕੋਈ ਅੱਗੇ ਤੋਂ ਬੇਅਦਬੀ ਨਾ ਕਰੇ ਜੀ ਕੋਈ।
ਠੀਕ ਆ, ਚਾਹੇ ਕਿਸੇ ਕਿਸੇ ਵੀ ਧਰਮ ਦੀ ਆ ਬੇਅਦਬੀ।
ਬੇ ਜਿਹੜਾ ਵੀ ਕੋਈ ਬੇਅਦਬੀ ਕਰਦਾ ਉਹਨੂੰ ਕੱਲ੍ਹ ਨੂੰ ਕਹਿ ਦਿੰਦੇ ਆ ਵੀ ਇਹ ਮਾਨਸਿਕ ਤੌਰ 'ਤੇ ਠੀਕ ਨਹੀਂ ਸੀਗਾ।
ਪਾਗਲ ਆ ਇਹਦੇ ਮਨ 'ਚ, ਹਾਂ।
ਉਹ ਵੀ ਗੱਲ ਗਲਤ ਆ, ਉਹਦੇ ਨਾਲੋਂ ਵਧੀਆ ਇੱਕ ਨੂੰ ਫਾਂਸੀ ਮਿਲ ਗਈ, ਆਪੇ ਸਾਰੇ ਸੈੱਟ ਹੋ ਜਾਣਗੇ।
ਉਹ ਜਿਵੇਂ ਕਹਿੰਦੇ ਕੌ ਮਾਰ ਕੇ ਟੰਗਣਾ ਪੈਂਦਾ ਫਿਰ ਜੇ ਕੋਈ ਚੀਜ਼
ਹਾਂਜੀ ਹਾਂਜੀ ਹਾਂਜੀ, ਤਾਂ ਤਾਂ ਹੀ ਸਜ਼ਾ। ਹੁਣ ਸਾਊ ਸਾਊਥ ਅਫਰੀਕਾ ਚਲੇ ਜਾਓ ਜਾਂ ਆਪਣੇ ਅਰੇਬੀਆ ਜਿੰਨੇ ਦੇਸ਼ ਨੇ, ਏਸ਼ੀਆ 'ਚ ਚਲੇ ਜਾਓ, ਯੂ ਏ ਈ ਚਲੇ ਜਾਓ, ਦੁਬਈ 'ਚ, ਤਾਂ ਹੀ ਇੰਨੇ ਕਾਨੂੰਨ ਸਖਤ ਨੇ ਜੀ, ਤਾਂ ਹੀ ਕੋਈ ਉੱਥੇ ਅਪਰਾਧ ਨਹੀਂ ਕਰਦਾ ਜੀ।
ਤਾਂ ਹੀ ਆ ਸਖਤ ਕਾਨੂੰਨ ਸਖਤ ਨੇ। ਨਹੀਂ ਹੁੰਦਾ, ਸਹੀ ਗੱਲ ਹੈ।
ਜੇ ਇਹ ਤਾਂ ਅਪਰਾਧ ਆਪਾਂ ਹਟਾਉਣਾ ਲੋਕਾਂ ਨੂੰ ਤਾਂ ਕੋਈ ਕਾਨੂੰਨ ਸਖਤ ਲਿਆਉਣਾ ਪੈਣਾ। ਇਹ ਤਾਂ ਕੋਈ ਜ਼ਿਆਦਾ ਬੜਾ ਨਹੀਂ ਜੀ।
ਸਖਤ ਲਿਆਉਣਾ।
ਇਹਨਾਂ ਲਈ ਕੀ ਆ, ਉਮਰ ਕੈਦ ਦਸ ਸਾਲ ਕੱਟੇ ਜਾਣਗੇ।
ਹਾਂ।
ਉਹਦਾ ਜਦ ਇਹਨਾਂ ਨੂੰ ਕਹਿ ਤਾ ਵੀ ਮਾਨਸਿਕ ਤੌਰ 'ਤੇ ਠੀਕ ਨਹੀਂ, ਉਹਨੂੰ ਆਪੇ ਛੇ ਮਹੀਨੇ ਬਾਅਦ ਜ਼ਮਾਨਤ ਦੇ ਦਿੰਦੇ ਆ, ਫਿਰ ਉਹਦਾ ਕੀ ਫਾਇਦਾ ਜੀ?
ਹੂੰ। ਇਹ ਕੀ ਲੱਗਦਾ ਤੁਹਾਨੂੰ ਬਿੱਲ ਪੇਸ਼ ਕੀਤਾ punjab ਸਰਕਾਰ ਨੇ, ਇਹ ਕਾਨੂੰਨ ਦਾ ਰੂਪ ਲਊਗਾ ਤੁਹਾਡੇ ਹਿਸਾਬ ਨਾਲ ਕਿ ਕਿਤੇ ਬਿੱਲ ਉਹੀ ਖਾਨਾ ਪੂਰਤੀ ਤਾਂ ਨਹੀਂ ਰਹਿ ਜੂ ਕਿਤੇ?
ਉਹ ਤਾਂ ਹੈ ਤਾਂ ਖਾਨਾ ਪੂਰਤੀ ਹੈ ਜਿਹੜਾ ਕਮੇਟੀ ਬਣਾਤੀ, ਛੇ ਮਹੀਨੇ ਲਈ ਛੱਡਤਾ ਅੱਗੇ ਕੰਮ।
ਹੂੰ ਹੂੰ ਕਿਉਂਕਿ ਬਿੱਲ ਤਾਂ ਕੈਪਟਨ ਸਰਕਾਰ ਵੀ ਲੈ ਕੇ ਆਈ ਸੀਗੀ, ਉਹ ਵੀ ਅਜੇ ਬਿੱਲ ਹੀ ਪਿਆ।
ਅੱਜ ਤੱਕ ਕਦੇ ਕੋਈ ਹੋਇਆ? ਇੰਨੀਆਂ ਕਮੇਟੀਆਂ ਬਣੀਆਂ ਨੇ। ਹਾਂ ਜੀ ਹਾਂ, ਕਮੇਟੀਆਂ ਕਮੇਟੀਆਂ ਤਾਂ ਬਥੇਰੀਆਂ ਬਣਦੀਆਂ ਜੀ, ਜੇ ਤਾਂ ਪਾਸ ਹੋਊਗਾ ਕਾਨੂੰਨ ਤਾਂ ਆ।
ਹੂੰ
ਨਾਲੇ ਉਹਦਾ ਵੀ ਹੁਣ ਤੁਹਾਨੂੰ ਦੱਸ ਤਾਂ ਦਿੱਤਾ ਵੀ ਹਿੱਲ ਹੀਲਾ ਤਾਂ ਕੋਈ ਨਹੀਂ ਜੀ।
ਹੂੰ ਵੀ ਫਾਂਸੀ ਸਜ਼ਾ ਹੋਣੀ ਚਾਹੀਦੀ।
ਹਾਂਜੀ ਹਾਂਜੀ, ਜ਼ਰੂਰ ਹੈ ਜੀ।
ਧੰਨਵਾਦ।
ਹਾਂਜੀ,
ਗਿਆਨ ਸਿੰਘ ਆ ਵੀਰੇ ਮੇਰਾ ਪਿੰਡ ਦਾ ਲੂਣਾ ਜੀ ਆਪਣਾ।
ਕਿਹੜਾ ਪਿੰਡ ਹੈ ਜੀ? ਠੀਕ ਹੈ। ਇੱਕ ਨਾ punjab ਸਰਕਾਰ ਨਵਾਂ ਬਿੱਲ ਲੈ ਕੇ ਆਈ ਹੈ ਵੀ ਜਿਹੜਾ ਬੇਅਦਬੀ ਕਰੂਗਾ ਉਹਨੂੰ ਉਮਰ ਕੈਦ ਦੀ ਸਜ਼ਾ ਹੋਊਗੀ। ਹਾਲਾਂਕਿ ਅਜੇ ਕਾਨੂੰਨ ਬਣੂਗਾ, ਹਜੇ ਬਿੱਲ ਪੇਸ਼ ਕੀਤਾ। ਸੁਣਿਆ ਤੁਸੀਂ ਇਹਦੇ ਬਾਰੇ ਖਬਰ?
ਨਾ ਜੀ, ਆਪਾਂ ਨੇ ਨਹੀਂ ਸੁਣਿਆ।
ਅੱਛਾ, ਵੀ ਸੁਣੀ ਨਹੀਂ ਵੀ ਉਹ ਬਿੱਲ ਲੈ ਕੇ ਆਏ ਨੇ punjab ਸਰਕਾਰ, ਬੇਅਦਬੀਆਂ ਤੇ ਕਾਨੂੰਨ ਬਣਾਉਣ ਜਾ ਰਹੇ ਨੇ?
ਨਾ ਜੀ, ਆਪਾਂ ਨੇ ਨਹੀਂ ਸੁਣਿਆ।
ਸੁਣਿਆ ਨਹੀਂ? ਕੀ ਲੱਗਦਾ ਵੀ ਇਦਾਂ ਦਾ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਬੇਅਦਬੀ ਕਰੇ ਉਹਨੂੰ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋਵੇ?
ਦੇਖੋ ਜੀ, ਬੇਅਦਬੀ ਤਾਂ ਹੁਣ ਜਿਸ ਤਰ੍ਹਾਂ ਹੁਣ ਗੁਰੂ ਮਹਾਰਾਜ ਦੀ ਗ੍ਰੰਥ ਸਾਹਿਬ ਜੀ ਦੀ ਵੀ ਹੁੰਦੀ ਆ, ਵੀ ਉਹ ਹੋਣੀ ਚਾਹੀਦੀ ਆ, ਮੇਰੇ ਕਾਗਜ਼ਾਂ 'ਚ ਤਾਂ ਹੋਣੀ ਚਾਹੀਦੀ ਆ।
ਹਾਂ, ਉਹੀ ਆ। ਅੱਛਾ ਜੀ,
ਜਿਹੜਾ ਕੋਈ ਗੁਨਾਹ ਕਰਾ ਸਜ਼ਾ ਹੋਣੀ ਚਾਹੀਦੀ ਆ ਸਖਤ।
ਵੀ ਸਜ਼ਾ ਸਖਤ ਸਜ਼ਾ ਹੋਵੇ ਤਾਂ ਹੀ ਡਰ ਪਊਗਾ।
ਹਾਂ, ਤਾਂ ਗੱਲ ਫਾਇਦਾ।
ਤੁਹਾਡੇ ਹਿਸਾਬ ਨਾਲ ਕਿਹੜੀ ਹੋਣੀ ਚਾਹੀਦੀ, ਉਮਰ ਕੈਦ ਕਿ ਫਾਂਸੀ?
ਸਾਲੀ ਫਾਂਸੀ ਉਹ ਹੋਣੀ ਚਾਹੀਦੀ ਹੈ, ਤਾਂ ਹੀ ਲੋਟ ਰਹਿੰਦਾ ਕੰਮ।
ਹੂੰ,
ਤੈਨੂੰ ਮੈਂ ਸਾਂ ਗੱਲ ਭਰਾਵਾ
ਉਮਰ ਕੈਦ ਤੇ ਤਾਂ ਜ਼ਮਾਨਤਾਂ ਕਰਾ ਲੈਂਦੇ ਨੇ।
ਕਰਾ ਲੈਂਦਾ, ਫਾਂਸੀ ਦੀ ਉਹ ਸਜ਼ਾ ਚਾਹੀਦੀ ਆ, ਸਿੱਧਾ ਬੰਦਾ ਖਾਤਮਾ, ਵੀ ਗਾਹਾਂ ਨੂੰ ਹੋਰ ਬੰਦਾ ਨਾ ਕਰੇ ਗੁਨਾਹ।
ਕੀ ਲੱਗਦਾ ਜਿਹੜੀਆਂ ਸਰਕਾਰਾਂ ਨੇ ਇਹ ਸੁਹਿਰਦ ਨੇ ਮਾਮਲੇ 'ਚ ਜਾਂ ਫਿਰ ਖਾਨਾ ਪੂਰਤੀ ਉਹ ਕਰਦੀਆਂ ਨੇ ਸਰਕਾਰਾਂ?
ਖਾਨਾ ਪੂਰਤੀ ਕਿਸ ਤਰ੍ਹਾਂ, ਮੈਂ ਸਮਝਿਆ ਨਹੀਂ ਵੀਰੇ।
ਵੀ ਜਿਵੇਂ ਕਾਨੂੰਨ ਬਣਾਉਣ ਨੂੰ ਲੈ ਕੇ ਬਿੱਲ ਲੈ ਕੇ ਆਏ ਨੇ ਵੀ ਅਸੀਂ ਕਾਨੂੰਨ ਬਣਾਵਾਂਗੇ, ਜਦ ਕਿ ਹੁਣ ਸਾਲ ਡੇਢ ਸਾਲ ਰਹਿ ਗਿਆ ਇਹਨਾਂ ਦਾ, ਸਾਢੇ ਤਿੰਨ ਸਾਲ 'ਚ ਕੋਈ ਇਹਨਾਂ ਨੇ ਬਿੱਲ ਨਹੀਂ ਪੇਸ਼ ਕੀਤਾ ਪਹਿਲਾਂ, ਨਾ ਕੋਈ ਕਾਨੂੰਨ ਦੀ ਗੱਲ ਕੀਤੀ।
ਅੱਛਾ ਜੀ,
ਹੁਣ ਜਦ ਸਾਲ ਡੇਢ ਸਾਲ ਰਹਿ ਗਿਆ ਤਾਂ ਹੁਣ ਗੱਲ ਤੁਰੀ ਆ। ਉਹ ਤਕਰੀਬਨ ਸਾਰੇ ਜਾਣਦੇ ਹੀ ਨੇ ਵੀ ਕਈ ਵਾਰ ਬਿੱਲੇ ਬਣਿਆ ਰਹਿ ਜਾਂਦਾ, ਕਿਉਂਕਿ ਕੈਪਟਨ ਸਰਕਾਰ ਸੀ ਜਦੋਂ, ਉਹਨਾਂ ਨੇ ਵੀ ਬਿੱਲ ਲਿਆਂਦਾ ਸੀਗਾ ਵੀ ਉਮਰ ਕੈਦ ਅਸੀਂ ਕਰਾਂਗੇ, ਜਿਹੜਾ ਬੇਅਦਬੀ ਕਰੂ, ਉਹ ਵੀ ਬਿੱਲੇ ਰਹਿ ਗਿਆ ਬਾਅਦ 'ਚ। ਕੀ ਤੁਹਾਨੂੰ ਲੱਗਦਾ ਵੀ ਕੋਈ ਸਰਕਾਰ ਮਤਲਬ ਸੀਰੀਅਸ ਵੀ ਹੈ ਇਹ ਮਾਮਲੇ 'ਚ?
ਦੇਖੋ ਜੀ, ਜਿਹੜਾ ਮਤਲਬ ਉਹ ਕਹਿ ਰਹੇ ਆ ਗੱਲਬਾਤ, ਜੇ ਤਾਂ ਇਹ ਇਹਨੂੰ ਮੁੱਦੇ ਨੂੰ ਚੱਕੂਗੇ ਤਾਂ ਤਾਂ ਫਾਇਦਾ, ਨਹੀਂ ਫਿਰ ਬੰਦ ਕਰ ਦਵੇ ਜੀ।
ਹੂੰ ਹੂੰ ਕੀ ਲੱਗਦਾ ਇਹਨੂੰ ਵੋਟਾਂ 'ਚ ਵੀ ਫਾਇਦਾ ਹੋਊ ਜੇ ਕਾਨੂੰਨ ਬਣਾ ਦੇਣ ਪੱਕਾ ਹੀ ਇਹ?
ਜੇ ਕਾਨੂੰਨ ਬਣਾ ਦੇਵੇ ਕੋਈ ਫਾਇਦਾ ਫਾਇਦਾ ਵੀ ਹੋ ਸਕਦਾ, ਵੋਟਾਂ 'ਚ ਬਣ ਸਕਦੀ ਹੈ ਜੀ ਗੱਲ। ਜੇ ਮਤਲਬ ਇਹਦੀ ਸਖਤ ਕਾਰਵਾਈ ਨਾ ਹੋਵੇ ਫਿਰ ਕੁਛ ਨਹੀਂ ਬਣ ਸਕਦਾ ਜੀ, ਫਿਰ ਇਹਦਾ ਫਾਇਦਾ ਵੀ ਕੋਈ ਨਹੀਂ ਜਿਹੜਾ ਤੁਸੀਂ ਕਹਿ ਰਹੇ ਹੋ ਕਾਨੂੰਨ ਬਣਾਉਣਾ, ਕਿ ਨਹੀਂ ਜੀ?
ਹੂੰ ਠੀਕ, ਧੰਨਵਾਦ।
ਹਾਂ, ਚੰਗਾ ਜੀ।
ਕੀ ਨਾਮ ਹੈ ਵੀਰੇ?
ਸੁਖਜਿੰਦਰ ਸਿੰਘ ਜੀ।
ਠੀਕ। ਉਹ ਜਿਹੜਾ punjab ਸਰਕਾਰ ਨਵਾਂ ਬਿੱਲ ਲੈ ਕੇ ਆਈ ਆ ਵੀ ਜੇ ਕੋਈ ਬੇਅਦਬੀ ਕਰਦਾ ਉਹਨੂੰ ਉਮਰ ਕੈਦ ਦੀ ਸਜ਼ਾ ਹੋਊਗੀ, ਹਨਾ? ਕੀ ਲੱਗਦਾ ਵੀ ਇਹਦੇ ਨਾਲ ਅ, ਕੋਈ ਫਾਇਦਾ ਹੋਊ, ਡਰ ਹੋਊ ਲੋਕਾਂ ਦੇ ਜਿਹੜੇ ਗਲਤ ਕਰਦੇ ਨੇ, ਬੇਅਦਬੀ ਕਰਦੇ ਨੇ?
ਕੋਈ ਡਰ ਨਹੀਂ ਹੋਣਾ ਵੀਰੇ, ਸਰਕਾਰਾਂ ਤਾਂ ਰਲੀਆਂ ਹੋਈਆਂ ਨਾਲ।
ਅੱਛਾ ਜੀ,
ਇਹ ਤਾਂ ਜਿਹੜਾ ਫੜਿਆ ਜਾਂਦਾ ਬੰਦਾ ਜਦੇ ਝਟਕਾਓ
ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਬਾਈ, ਝਟਕਾਓ ਫਾਂਸੀ।
ਅੱਛਾ ਜੀ,
ਸਰਕਾਰ ਤੋਂ ਕੋਈ ਉਮੀਦ ਨਹੀਂ। ਸਰਕਾਰ ਨੇ ਅੱਜ ਤੱਕ ਇਨਸਾਫ ਦਿੱਤਾ ਕਦੇ? ਕਦੇ ਮਿਲਿਆ? ਕੋਈ ਵੀ ਦੱਸ ਦਿਓ ਆਪਾਂ, ਕੋਈ ਵੀ ਨਹੀਂ ਮਿਲਿਆ। ਇਹ ਤਾਂ ਸ਼ੋ ਸ਼ੋਸ਼ੇ ਨੇ ਬਾਈ, ਸ਼ੋਸ਼ੇ ਨੇ, ਵੋਟਾਂ ਲੈਣ ਦੇ ਸ਼ੋਸ਼ੇ ਨੇ।
ਵੀ ਤੁਹਾਡੇ ਹਿਸਾਬ ਨਾਲ ਫਾਇਦਾ ਨਹੀਂ ਹੋਣਾ ਇਹਦੇ। ਕੀ ਲੱਗਦਾ ਵੀ ਇਹ ਸੀਰੀਅਸ ਨਹੀਂ ਹੈਗੀਆਂ ਸਰਕਾਰਾਂ ਇਹ ਮਾਮਲੇ ਤੇ, ਕਿਉਂਕਿ ਕੈਪਟਨ ਨੇ ਵੀ ਬਿੱਲ ਤਾਂ ਲਿਆਂਦਾ ਸੀਗਾ?
ਕੋਈ ਸੀਰੀਅਸ ਨਹੀਂ, ਕੋਈ ਸੀਰੀਅਸ ਨਹੀਂ ਵੀਰੇ, ਕੋਈ ਸੀਰੀਅਸ ਨਹੀਂ। ਸੀਰੀਅਸ ਹੋਣ ਤਾਂ ਇਹ ਕੁਝ ਹੋਵੇ ਹੀ ਨਾ।
ਹੂੰ
ਸਰਕਾਰ ਕੀ ਨਹੀਂ ਕੀ ਕਰ ਸਕਦੀ ਆ ਸਰਕਾਰ, ਆਪਾਂ ਸੋਚਦੇ ਹੀ ਆ, ਕਿਤੇ ਵੀ ਜਾ ਸਕਦੀ ਆ ਸਰਕਾਰ।
ਵੀ ਤੁਹਾਡੇ ਨਾਲ ਸਿੱਖ ਮਰਿਆਦਾ ਦੇ ਹਿਸਾਬ ਨਾਲ ਇਹ ਸਜ਼ਾ ਦੇਣੀ ਚਾਹੀਦੀ ਆ ਆਪੇ ਉਹਨਾਂ ਨੂੰ, ਵੀ ਜਿਹੜੀ ਸਿੱਖ ਰਹਿਤ ਮਰਿਆਦਾ ਵੀ ਸੋਧਾ ਲਾਉਣਾ ਚਾਹੀਦਾ ਵੀ ਜਿਹੜਾ।
ਆਪੇ ਦੇਣੀ ਚਾਹੀਦੀ ਵੀਰੇ, ਆਪੇ ਲਾਉਣਾ ਚਾਹੀਦਾ ਵੀਰੇ। ਇੱਕ ਦੋ ਨੂੰ ਲੱਗ ਗਿਆ ਕੰਮ ਸਮਾਪ, ਰੁਕ ਜਾਣਾ ਜਦੇ। ਸਹੀ ਹੈ ਇਹ ਜੇ ਸੋਧਾ ਲੱਗੇ, ਪਰ ਸਰਕਾਰਾਂ ਤੋਂ ਕੋਈ ਆਸ ਨਹੀਂ, ਨਾ ਹੋਣਾ ਨਾ ਆਉਣ ਵਾਲੀਆਂ ਤੋਂ ਆ, ਨਾ ਪਹਿਲਾਂ ਦੀਗੀ।
ਬਸ ਵੀਰੇ, thank you ਜੀ।
ਧੰਨਵਾਦ। ਕੀ ਨਾਮ ਆ ਬੀਬੀ ਜੀ ਦਾ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਰਜਵੰਤ ਕੌਰ।
ਇਹ ਇਹ ਜਿਹੜੇ punjab ਸਰਕਾਰ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ ਵੀ ਜੇ ਕੋਈ ਬੇਅਦਬੀ ਕਰਦਾ ਉਹਨੂੰ ਉਮਰ ਕੈਦ ਹੋਊ, ਸੁਣਿਆ ਤੁਸੀਂ ਉਹਦੇ ਬਾਰੇ? ਸੁਣਿਆ ਨਹੀਂ ਤੁਸੀਂ? ਤੁਹਾਨੂੰ ਕੀ ਲੱਗਦਾ ਜਿਹੜਾ ਬੇਅਦਬੀ ਕਰਦਾ ਉਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ?
ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਫਾਂਸੀ ਹੋਣੀ ਚਾਹੀਦੀ ਹੈ ਜਾਂ ਉਮਰ ਕੈਦ?
ਉਮਰ ਕੈਦ ਹੋਣੀ ਚਾਹੀਦੀ, ਉਮਰ ਕੈਦ ਹੋਣੀ ਚਾਹੀਦੀ, ਚੰਗੀ ਤਰ੍ਹਾਂ ਸਜ਼ਾ ਦੇਣੀ ਚਾਹੀਦੀ ਹੈ।
ਹੈ ਜੀ? ਕੀ ਲੱਗਦਾ ਨਹੀਂ ਹੋਰ ਜੇ ਸਖਤ ਸਜ਼ਾ ਹੋਵੇ, ਫਾਂਸੀ ਦੀ ਹੋਵੇ ਤਾਂ ਜ਼ਿਆਦਾ ਡਰ ਹੋਊ ਲੋਕਾਂ ਦੇ ਮਨਾਂ 'ਚ?
ਇਹ ਦੇਖਦਾ ਨਹੀਂ ਇਹ ਦੱਸ।
ਹੈ ਜੀ?
ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਫਾਂਸੀ। ਜਿਹੜੇ ਗੁਰੂ ਗ੍ਰੰਥ ਸਾਹਿਬ ਬੇਅਦਬੀ ਕਰਦੇ ਨੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ।
ਵੀ ਅੱਗੇ ਤੋਂ ਵੀ ਹਾਂ ਡਰ ਪਊਗਾ, ਇੱਕ ਦੋ ਨੂੰ ਸਜ਼ਾ ਮਿਲੇਗੀ ਤੇ ਦੂਜੇ ਨੂੰ ਆਪੇ ਹੋਏਗਾ ਵੀ ਜੇ ਅਸੀਂ ਇਹ ਗਲਤ ਕੰਮ ਕਰਾਂਗੇ ਤੇ ਸਾਡੇ ਵੀ ਵੀ ਸਾਨੂੰ ਇਹੀ ਸਜ਼ਾ ਮਿਲੇਗੀ।
ਅਬ ਜੇ ਫਾਂਸੀ ਹੋਊ ਤਾਂ ਆਪੇ ਡਰ ਪਊਗਾ ਹਨਾ ਵੀ ਸਜ਼ਾ ਮਿਲੂਗੀ। ਇਹ ਲੱਗਦਾ ਵੀ ਸਰਕਾਰਾਂ ਸੀਰੀਅਸ ਨੇ ਮਾਮਲੇ ਤੇ ਹੀ?
ਹਾਂਜੀ। ਵੇਖੋ ਸਰਕਾਰਾਂ ਦਾ ਜੇ ਵੇਖੋ ਸਾਨੂੰ ਕੋਈ ਪਤਾ ਨਹੀਂ, ਐਵੇਂ ਕਹੀਏ।
ਜੇ ਸਰਕਾਰ ਦਾ ਇਹ ਕੁਛ ਹੋਵੇ ਤਾਂ ਇਸ ਤਰ੍ਹਾਂ ਹੁੰਦਾ ਨਾ ਤਾਂ।
ਹੈ ਜੀ?
ਜੇ ਸਰਕਾਰਾਂ ਦਾ ਇਸ ਕੁਛ ਹੁੰਦਾ ਤਾਂ ਇਹ ਕੁਛ ਹੁੰਦਾ ਨਾ ਜਿਵੇਂ ਹੋ ਰਿਹਾ।
ਹਾਂ, ਇਹ ਵੀ ਗੱਲ ਤੁਹਾਡੀ ਸਹੀ ਆ, ਫਿਰ ਬੇਅਦਬੀ ਨਾ ਹੋਵੇ।
ਜ਼ਿੰਮੇਵਾਰੀਆਂ ਤੇ ਸਰਕਾਰਾਂ ਦੀਆਂ ਚਾਹੀਦੀਆਂ ਨੇ।
ਆ ਜੇ ਸਰਕਾਰਾਂ ਸੀਰੀਅਸ ਹੋਣ ਫਿਰ ਬੇਅਦਬੀ ਹੋ ਕਿਉਂ ਹੋਵੇ?
ਹਰ ਗੁਰਦੁਆਰੇ 'ਚ ਬੇਅਦਬੀ ਹੋ ਰਹੀ ਹੈ।
ਸਰਕਾਰਾਂ ਦਾ ਡਰ ਹੀ ਨਹੀਂ ਹੈਗਾ ਉਹਨਾਂ ਨੂੰ ਹਨਾ।
ਡਰ ਨੇ।
ਬਾਅਦ ਚ ਇਹ ਵੀ ਸਾਹਮਣੇ ਹੁੰਦਾ, ਬਾਅਦ ਚ ਕਹਿ ਦਿੰਦੇ ਨੇ ਇਹ ਤਾਂ ਪਾਗਲ ਸੀਗਾ ਜੀ, ਦਿਮਾਗੀ ਹਾਲਤ ਠੀਕ ਨਹੀਂ ਸੀ ਇਹਦੀ।
ਹਾਂਜੀ ਹਾਂਜੀ ਹਾਂ।
ਜਦ
ਇਹ
ਬਾਅਦ 'ਚ ਬਹਾਨੇ ਲਾ ਦਿੰਦੇ ਨੇ ਫਿਰ।
ਕਿ ਇਹ ਉਹਨਾਂ ਨੂੰ ਗੁਰੂ ਘਰੇ ਲੱਭਦਾ ਬੇਅਦਬੀ ਕਰਨ ਵਾਸਤੇ, ਉਦੋਂ ਦਿਮਾਗ ਠੀਕ ਹੁੰਦਾ ਉਹਨਾਂ
ਬਹਾਨੇ ਲਾ ਦਿੰਦੇ ਨੇ।
ਜਦੋਂ ਉਹ ਪਾੜਦੇ ਨੇ ਉਦੋਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਸਾਡਾ ਦਿਮਾਗ ਠੀਕ ਹੈ ਚੰਗਾ।
ਦਾ।
ਬਾਹਰ ਕਿਉਂ ਨੀ ਕਿਤਾਬਾਂ ਨੂੰ ਪਾੜਦੇ, ਜਿਹੜੇ ਬਾਹਰ ਰੇਹੜੀਆਂ ਲੱਗੀਆਂ ਹੁੰਦੀਆਂ ਨੇ?
ਨਹੀਂ, ਕੋਈ ਆਪਣਾ ਨੁਕਸਾਨ ਨਹੀਂ ਕਰਦੇ, ਕੋਈ ਰੇਲ ਗੱਡੀ ਥੱਲੇ ਆਪ ਨਹੀਂ ਆ ਜਾਂਦੇ, ਕਿਤੇ ਹੋਰ ਆਪਣੇ ਪਰਿਵਾਰ ਦਾ ਨਹੀਂ ਕੋਈ ਨੁਕਸਾਨ ਕਰਦੇ, ਸਿਰਫ ਗੁਰੂ ਗ੍ਰੰਥ ਸਾਹਿਬ ਹੀ ਦੀਂਦਾ ਉਹਨਾਂ ਨੂੰ।
ਆ ਆਪ ਜਾਂਦੇ ਤੇ ਫਿਰ ਗੁਰੂ ਗ੍ਰੰਥ ਸਾਹਿਬ ਦਾ ਕਿਉਂ ਬੇਅਦਬੀ ਕਰਦੇ ਨੇ? ਹਾਂ ਹਾਂਜੀ। ਇਹ
ਇਹ ਕੀ ਲੱਗਦਾ ਕੋਈ ਸਾਜ਼ਿਸ਼ ਵੀ ਹੈ ਇਹਦੇ ਪਿੱਛੇ ਜੀ?
ਕੁਛ ਨਹੀਂ ਕਹਿ ਸਕਦੇ ਜੀ।
ਇਹ ਵੇਖੋ ਜੀ, ਹੁਣ ਕੁਛ ਨਹੀਂ ਕਹਿ।
ਕਿਉਂਕਿ ਪਹਿਲਾਂ ਨਹੀਂ ਕਦੇ ਸੁਣਿਆ ਸੀਗਾ, ਤੋਂ ਪੰਜ ਦਸ ਸਾਲ ਪਹਿਲਾਂ ਦੀ ਜੇ ਗੱਲ ਕਰੀਏ, ਕਦੇ ਸੁਣਿਆ ਸੀ ਵੀ ਬੇਅਦਬੀ ਹੋਈ ਹੈ ਕਿਤੇ?
ਨਹੀਂ, ਪਹਿਲਾਂ ਤਾਂ ਨਹੀਂ ਸੁਣਿਆ, ਹੁਣ ਜ਼ਿਆਦਾ ਹੋ ਗਿਆ।
ਇਹ ਥੋੜੇ ਚਿਰ ਤੋਂ ਹੀ ਹੋਣ ਲੱਗੀਆਂ ਨੇ ਨੇ
ਹਰ ਗੁਰਦੁਆਰੇ 'ਚ, ਹਰ ਗੁਰਦੁਆਰੇ 'ਚ, ਇੱਕ 'ਚ ਨਹੀਂ, ਹਰ ਗੁਰਦੁਆਰੇ 'ਚ ਹੀ ਆ।
ਲੈ ਵੀ ਸਖਤ ਸਜ਼ਾ ਹੋਵੇ ਜੀ।
ਹਾਂਜੀ।
ਤੁਸੀਂ ਸੁਣਿਆ ਜਿਹੜਾ ਨਵਾਂ ਬਿੱਲ ਲੈ ਕੇ ਆਈ ਆ punjab ਸਰਕਾਰ ਜੀ?
ਹਾਂਜੀ ਹਾਂਜੀ, ਸੁਣਿਆ ਜੀ।
ਵੀ ਲੱਗਦਾ ਵੀ ਇਹ ਕਾਨੂੰਨ ਵੀ ਬਣਾ ਦੇਣਗੇ ਕਿ ਇਹ ਸਿਰਫ ਮਤਲਬ ਗੱਲਾਂ ਹੀ ਰਹਿ ਜਾਣਗੀਆਂ?
ਜੇ ਤਾਂ ਇਹ ਕਾਨੂੰਨ ਬਣਾ ਦੇਣ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਠੀਕ ਹੈ ਜੀ, ਅਤੇ ਇਹਦੇ ਨਾਲ ਜੇ ਕੋਈ ਇੱਦਾਂ ਦੀ ਸ਼ਰਾਰਤ ਕਰਦਾ ਤਾਂ ਉਹਨੂੰ ਇੱਕ ਡਰ ਹੋਊਗਾ।
ਹਾਂ,
ਦੇਖੋ, ਸਾਊਦੀ ਅਰਬ ਦੇ ਵਿੱਚ ਕਿੰਨਾ ਸਖਤ ਕਾਨੂੰਨ ਆ। ਕੋਈ ਅੱਖਾਂ ਨਾਲ ਗਲਤ ਦੇਖਦਾ, ਉਹਦੀਆਂ ਅੱਖਾਂ ਕੱਢ ਦਿੰਦੇ ਨੇ।
ਸਹੀ ਹੈ।
ਕੋਈ ਹੱਥਾਂ ਨਾਲ ਗਲਤ ਕਰਮ ਕਰਦਾ, ਉਹਦੇ ਹੱਥ ਕੱਟ ਦਿੰਦੇ ਨੇ।
ਹਾਂ, ਚੌਂਕ 'ਚ ਖੜਾ ਕੇ ਫਾਂਸੀ ਦੇ ਸਿਰ ਕਲਮ ਕਰ ਦਿੰਦੇ ਨੇ।
ਚੌਂਕ 'ਚ ਖੜਾ ਕੇ ਇਹ ਕੰਮ ਕਰਦੇ ਨੇ। ਉਹੀ ਸੇਮ ਟੂ ਸੇਮ ਇੱਥੇ ਲਿਆਉਣਾ ਚਾਹੀਦਾ ਜੀ। ਅਗਰ ਜੇ ਉਹਨੂੰ
ਹੁਣ ਤੁਸੀਂ ਦੇਖ ਲਓ ਵੀ ਸਾਊਦੀ ਅਰਬ 'ਚ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਕਾਨੂੰਨ ਜੇ ਸਖਤ ਨੇ, ਉੱਥੇ ਸੋਨੇ ਦੀਆਂ ਦੁਕਾਨਾਂ ਨੂੰ ਵੀ ਲੋਕ ਨਹੀਂ ਲਾਉਂਦੇ। ਆਪਣੇ ਉਰੇ ਜੇ ਦੇਖੀਏ, ਬ- ਹਾਲਾਂਕਿ ਇਹ ਬਹੁਤ ਨਮੋਸ਼ੀ ਦੀ ਗੱਲ ਆ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਜੋੜੇ ਵੀ ਜਮ੍ਹਾਂ ਕਰਾਉਣੇ ਪੈਂਦੇ ਨੇ, ਕਿਉਂਕਿ ਡਰ ਨਹੀਂ ਹੈਗਾ ਲੋਕਾਂ ਦੇ ਮਨਾਂ 'ਚ।
ਬਿਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਮੈਂ ਵੀ ਵਿਜ਼ਿਟ ਕਰਿਆ ਹੋਇਆ ਜੀ ਦੁਬਈ ਦੇ ਵਿੱਚ, ਤਾਂ ਓਪਨ ਦੁਕਾਨਾਂ ਨੇ ਜੀ ਸੋਨੇ ਦੀਆਂ, ਐਨ ਖੁੱਲ੍ਹਾ ਬਾਹਰ ਪਿਆ ਜੀ, ਕੋਈ ਮਤਲਬ ਨਹੀਂ ਕੋਈ ਚੋਰੀ ਹੋ ਜੇ।
ਅੱਛਾ ਜੀ। ਹਾਂ।
ਠੀਕ ਹੈ ਜੀ, ਉੱਥੇ ਦੇ ਰੂਲ ਔਰ ਸਿਸਟਮ ਬਹੁਤ ਵਧੀਆ ਨੇ, ਪਰ ਇੱਥੇ ਲਿਆਉਣਾ ਚਾਹੀਦਾ ਜੀ ਇਹਨਾਂ ਨੂੰ ਵੀ।
ਹਾਂ।
ਠੀਕ ਹੈ, ਅਗਰ ਜੇ ਆਪਾਂ ਕਹਿ ਦਿੰਦੇ ਹਾਂ ਜੀ ਉਹ ਦਿਮਾਗੀ ਖਰਾਬ ਸੀ, ਉਹ ਬੱਸ ਸਟੈਂਡ ਦੇ ਵਿੱਚ ਜਾ ਕੇ ਕਿਸੇ ਬੱਸ ਥੱਲੇ ਆ ਜੇ, ਜੇ ਉਹ ਦਿਮਾਗੀ, ਹਾਂਜੀ ਹਾਂਜੀ, ਕੋਈ ਆਪਣੇ ਪਰਿਵਾਰ ਦੇ ਕੋਈ ਸੱਟ ਫੇਟ ਮਾਰਦੇ ਜੀ, ਇਹ ਉਹਨੂੰ ਇਹੀ ਇਹੀ ਚੀਜ਼ ਦਿਖਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ।
ਅੱਛਾ। ਹਾਂ, ਆਪਣੇ ਪਰਿਵਾਰ ਦਾ ਕੋਈ ਨੁਕਸਾਨ ਕਰਨ। ਹਾਂ, ਇਹ ਚੀਜ਼ ਹੈ, ਸਹੀ।
ਇਹ ਤਾਂ ਜੀ ਸਰ ਦਰਅਸਲ ਸਰਾਸਰ ਸਿਆਸਤ ਆ।
ਠੀਕ ਹੈ ਜੀ, ਇਹ ਬਿਲਕੁਲ ਗਲਤ ਗੱਲ ਆ ਜੀ। ਇਹ ਤਾਂ ਜਾਣ ਕੇ ਬੰਦੇ ਨੂੰ ਤਿਆਰ ਕਰਦੇ ਨੇ, ਬੇਅਦਬੀ ਕਰਦੇ ਨੇ, ਉਹਨੂੰ ਬਾਅਦ 'ਚ ਉਹਨੂੰ ਹੀ ਸਰਕਾਰ ਉਹਨੂੰ ਬਚਾ ਲੈਂਦੇ ਨੇ ਜੀ। ਪਿੱਛੇ ਜਿਹੜੇ ਸ਼ਰਾਰਤੀ ਅਨਸਰ ਨੇ ਜਿਹੜੇ ਵੀ ਨੇ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਜੀ।
ਕੀ ਲੱਗਦਾ ਵੀ ਉਮਰ ਕੈਦ ਤੋਂ ਵੀ ਸਖਤ ਸਜ਼ਾ ਫਾਂਸੀ ਦੀ ਹੋਵੇ?
ਇਹ ਤਾਂ ਜੀ ਦੇਖੋ ਜੀ, ਨਾਲ ਦੀ ਨਾਲ ਔਨ the support clear ਹੋਣਾ ਚਾਹੀਦਾ ਜੀ। ਕੋਈ ਇਹਦੇ ਵਿੱਚ ਵਕੀਲ, ਅਪੀਲ, ਦਲੀਲ ਕੁਝ ਨਹੀਂ ਹੋਣਾ ਚਾਹੀਦਾ ਜੀ। ਠੀਕ ਹੈ, ਇਹ ਨਾਲ ਦੀ ਨਾਲ ਕੋਈ ਇੱਦਾਂ।
ਉਹ ਜਾਂ ਦੇਖ ਲਿਆ, ਉਹ ਤਾਂ ਕੋਈ ਉਹ 'ਚ ਤਾਂ ਕੋਈ ਰਹਿ ਹੀ ਨਹੀਂ ਗਿਆ ਸਾਬਤ ਕਰਨੇ ਵਾਲਾ, ਜਾਂ ਸਾਹਮਣੇ ਦੇਖ ਲਿਆ ਵੀ ਉਹਨੇ ਬੇਅਦਬੀ ਕਰਤੀ ਬੰਦੇ ਨੇ, ਉਹ ਤਾਂ ਕਿੰਨੀ ਸੰਗਤਾਂ ਨੇ ਦੇਖਿਆ ਆਪਣੇ ਅੱਖੀਂ ਬੇਅਦਬੀ ਕਰਦਾ, ਫਿਰ ਉਹਦੇ ਤਾਂ ਕੋਈ ਰਹਿ ਹੀ ਨਹੀਂ ਗਿਆ ਸਾਬਤ ਕਰਨਾ।
ਬਿਲਕੁਲ ਜੀ। ਹਾਂਜੀ ਹਾਂਜੀ। ਦੇਖੋ ਜੀ, ਲਗਭਗ ਹਰੇਕ ਗੁਰੂ ਘਰ ਦੇ ਵਿੱਚ ਸੀਸੀ ਕੈਮਰੇ ਲੱਗੇ ਹੋਏ ਨੇ ਤੇ ਉਹ, ਹਾਂਜੀ, ਉਹ 'ਤੇ,
ਆ ਵੀ ਉੱਤੇ ਤਾਂ ਕੋਈ ਸਾਬਤ ਕਰਨੇ। ਹੁਣ ਆਮ ਕੇਸ 'ਚ ਤਾਂ ਆਪਾਂ ਕਿਸੇ ਨਾਲ ਕੋਈ ਧੋਖਾਧੜੀ ਕਰੇ, ਉਹ ਤਾਂ ਚਲੋ ਮੰਨਿਆ ਵੀ ਸਾਬਤ ਕਰਨਾ ਪੈਂਦਾ ਵੀ ਕੀਤੀ ਆ ਜਾਂ ਨਹੀਂ ਕੀਤੀ।
ਹਾਂਜੀ ਹਾਂਜੀ।
ਬੇਅਦਬੀ ਤਾਂ ਹੁਣ ਲੋਕਾਂ ਨੇ ਆਪਣੇ ਅੱਖੀਂ ਦੇਖੀ ਹੁੰਦੀ ਆ ਵੀ ਹਾਂ ਜੀ ਕੀਤੀ ਆ ਇਹਨੇ, ਹਨਾ।
ਬਿਲਕੁਲ ਬਿਲਕੁਲ। ਉਦੋਂ ਨਾਲ ਦੀ ਨਾਲ ਪੰਜ ਮੈਂਬਰੀ ਕਮੇਟੀ ਹੋਵੇ ਗੁਰਦੁਆਰਾ ਸਾਹਿਬ, ਐਸ ਐਚ ਓ ਸਾਹਿਬ, ਸਾਰੇ ਪੁਲਿਸ ਨੂੰ ਬ- ਕਰਕੇ ਸ- ਉਹਦੇ ਨਾਲ ਦੀ ਨਾਲ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ ਜੀ, ਤੇ ਤਾਂ ਹੀ ਇਹ ਇਹਨਾਂ ਚੀਜ਼ਾਂ ਤੇ ਠੱਲ ਪਊਗੀ।
ਕੀ ਲੱਗਦਾ ਜੇ punjab ਸਰਕਾਰ ਇਹ ਤੇ ਸਖਤ ਹੋਰ ਕਾਨੂੰਨ ਬਣਾ ਦੇਵੇ ਇਹਨੂੰ? ਕਿਉਂਕਿ ਗੱਲਾਂ ਤਾਂ ਪਹਿਲਾਂ ਵੀ ਬਿੱਲ ਤਾਂ ਕੈਪਟਨ ਵੀ ਲੈ ਕੇ ਆਇਆ ਸੀਗਾ ਉਮਰ ਕੈਦ ਵਾਲਾ ਤਾਂ ਨਾ, ਉਹ ਵੀ ਬਿੱਲ ਹੀ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਜਿਵੇਂ ਇੱਧਰ ਵੀ ਗੱਲਾਂ ਕਰ ਰਹੇ ਨੇ ਵੀ ਹੁਣ ਸਾਢੇ ਤਿੰਨ ਸਾਲ 'ਚ ਤਾਂ ਇਹਨਾਂ ਨੇ ਕਾਨੂੰਨ ਤੇ ਗੱਲ ਨਹੀਂ ਕੀਤੀ, ਹੁਣ ਸਾਲ ਡੇਢ ਸਾਲ ਰਹਿ ਗਿਆ ਤੇ ਹੁਣ ਇਹ ਗੱਲ ਕਰ ਰਹੇ ਨੇ ਵੀ ਜੇ ਲੱਗਦਾ ਵੀ ਜੇ ਕਾਨੂੰਨ ਬਣਾ ਦੇਣ ਇਹਨਾਂ ਨੂੰ ਫਾਇਦਾ ਵੀ ਹੋਊਗਾ ਫਿਰ,
ਮੈਂ ਤਾਂ ਸਰਕਾਰ ਅੱਗੇ ਬੇਨਤੀ ਕਰਦਾ ਦੀ ਹੱਥ ਜੋੜ ਕੇ, ਇਹਨੂੰ ਜੇ ਮੁੱਦਾ ਚੱਕਿਆ ਤਾਂ ਇਹਨੂੰ ਸਹੀ ਜਾਮਾ ਪਹਿਨਾਇਆ ਜਾਵੇ, ਇਹਨੂੰ ਅਸਲੀ ਰੂਪ ਦੇ ਵਿੱਚ ਲਾਗੂ ਕੀਤਾ ਜਾਵੇ।
ਕਿਉਂਕਿ ਲੋਕਾਂ ਦਾ ਵਿਸ਼ਵਾਸ ਤਾਂ ਟੁੱਟਿਆ ਹੋਇਆ ਵੀ ਕੈਪਟਨ ਨੇ ਵੀ ਬਿੱਲ ਲਿਆਂਦਾ ਸੀ, ਕਾਨੂੰਨ ਨਹੀਂ ਬਣਾਇਆ।
ਬਿਲਕੁਲ ਜੀ, ਸਹੀ ਗੱਲ ਹੈ।
ਵੀ ਜੇ ਬਣਾ ਦੇਣ ਤਾਂ ਇਹਨਾਂ ਨੂੰ ਅੱਗੇ ਵੀ ਫਾਇਦਾ ਹੋਊਗਾ ਨਾ ਜੀ।
ਫਾਇਦਾ ਹੋਊਗਾ ਜੀ। ਦੇਖੋ, ਅੱਗੇ ਵੀ ਇਹ ਬਿੱਲ ਬਣ ਗਿਆ ਤਾਂ ਕੰਟੀਨਿਊ ਚੱਲਦਾ ਰਹੂਗਾ, ਤੇ ਬਾਕੀ ਜਿਹੜੇ ਇਹੋ ਜਿਹੇ ਬੰਦੇ ਆ, ਇਹਨਾਂ ਨੂੰ ਵੀ ਪਤਾ ਲੱਗ ਜਾਊਗਾ ਇਹਦੀ ਸਜ਼ਾ ਕੀ ਹੈ।
ਹੂੰ
ਉਹ ਪਹਿਲੇ ਸੌ ਵਾਰੀ ਸੋਚਣਗੇ ਵੀ ਇਹ ਕਦਮ ਚੱਕਣ ਤੋਂ ਪਹਿਲਾਂ। ਤਾਂ ਇਹ ਬਹੁਤ ਜ਼ਰੂਰੀ ਹੈ ਜੀ। ਇਹ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨੂੰ ਜਲਦੀ ਤੋਂ ਜਲਦੀ ਐਕਟਿਵ ਕੀਤਾ ਜਾਵੇ ਤੇ ਆਰਡਰ ਕੀਤੇ ਜਾਣ ਵੀ ਇਹ ਚੀਜ਼ ਨੂੰ ਪ੍ਰਵਾਨ ਕੀਤਾ ਜਾਏ।
ਜੇ ਦੇਖੀਏ ਤਾਂ punjab ਦੇ ਵਿੱਚ ਦੋ ਜਿਹੜੇ ਧੁਖਦੇ ਮੁੱਦੇ ਨੇ, ਜਿਹੜੇ ਕਹਿ ਸਕਦੇ ਆ ਵੀ ਹਰੇਕ ਦੇ ਮਨ ਦੇ ਵਿੱਚ ਜਿਨ੍ਹਾਂ ਦੇ ਪ੍ਰਤੀ ਟੀਸ ਆ, ਇੱਕ ਤਾਂ ਨਸ਼ਿਆਂ ਦਾ ਹੋ ਗਿਆ, ਇੱਕ ਬੇਅਦਬੀ ਦਾ ਹੋ ਗਿਆ।
ਹਾਂਜੀ।
ਨਸ਼ਿਆਂ ਦਾ ਵੀ ਸਰਕਾਰ ਵੱਲੋਂ ਕਾਫੀ ਜ਼ੋਰ ਲਾਇਆ ਜਾ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ। ਤੁਹਾਡੇ ਇਲਾਕੇ 'ਚ ਕੀ ਹਾਲ ਆ ਵੀ ਨਸ਼ੇ ਘਟੇ ਨੇ ਹੁਣ ਕਿ ਨਹੀਂ ਜੀ?
ਨਸ਼ੇ ਕਰਨ ਵਾਲੇ ਤਾਂ ਕਰੀ ਜਾਂਦੇ ਨੇ ਜੀ। ਉਹਨਾਂ ਨੂੰ ਸਮਾਨ ਇੱਥੋਂ ਨਹੀਂ ਮਿਲਦਾ ਤਾਂ ਸੱਜੇ ਖੱਬਿਓਂ ਲੈ ਕੇ ਉਹ ਆਪਣਾ ਕੰਮ ਕਰੀ ਹੋਈ ਜਾਂਦੇ ਨੇ ਜੀ।
ਹੂੰ।
ਠੀਕ ਹੈ, ਇਹ ਹੈ ਨਹੀਂ ਕਿ ਬਿਲਕੁਲ ਹੀ ਨਸ਼ਾ ਘਟ ਗਿਆ ਜਾਂ ਨਸ਼ੇ ਦੇ ਪਾਬੰਦੀ ਲੱਗੀ, ਪਰ ਕੰਮ ਚੱਲ ਰਿਹਾ ਜੀ ਅੱਜ ਦੀ ਡੇਟ ਦੇ ਵਿੱਚ ਜੋ ਇਹ ਕੰਮ ਚੱਲ ਰਿਹਾ।
ਅੱਛਾ ਜੀ। ਅੱਛਾ ਜੀ।
ਚਲੋ ਸਰਕਾਰ ਆਪਣਾ ਜ ਚਲੋ ਆਪਾਂ ਕਹਿ ਸਕਦੇ ਹਾਂ ਕਿ ਕੋਈ ਦਸ ਵੀਹ ਪਰਸੈਂਟ ਘਟਿਆ ਹੋਊਗਾ ਜੀ ਇੰਨਾ, ਪਰ ਜ਼ਿਆਦਾ ਨਹੀਂ।
ਪਹਿਲਾਂ ਨਾਲੋਂ ਘਟਿਆ ਵਧਿਆ ਕਿ ਉੱਥੇ ਹੀ ਆ? ਅੱਛਾ ਜੀ।
ਜੇ ਕਹਿ ਦੇ ਕਿ ਬਿਲਕੁਲ ਠੱਲ ਪਾਤੀ ਜੀ, ਹੈ ਹੀ ਨਹੀਂ ਕੋਈ। ਹੈਗੇ ਨੇ ਜੀ, ਨਸ਼ੇ ਵਾਲੇ ਬੰਦੇ ਹੈਗੇ ਨੇ, ਉਹ ਗੋਲੀਆਂ ਵੀ ਲੈਂਦੇ ਨੇ, ਚਿੱਟਾ ਵੀ ਪੀਂਦੇ ਨੇ। ਆ ਰਾਜਪੁਰੇ ਚਲੇ ਜਾਓ, ਹੈਗੇ ਆ ਜੀ, ਵਿਕਦਾ ਜੀ ਸਮਾਨ।
ਅੱਛਾ ਜੀ।
ਹਾਂ ਜੀ ਹਾਂ, ਲੋਕ ਲੈਂਦੇ ਨੇ, ਜਾਂਦੇ ਨੇ, ਸਭ ਦੱਸਦੇ ਨੇ ਜੀ, ਸਭ ਕੁਝ ਚੱਲਦਾ ਜੀ। ਇੱਦਾਂ ਦੀ ਗੱਲ ਨਹੀਂ ਕਿ ਬਿਲਕੁਲ ਇਹ ਖਤਮ ਕਰ ਦਿੱਤਾ। ਹਾਂ, ਕਰ ਰਹੇ ਨੇ, ਆਪਣਾ ਕਾਰਵਾਈ ਕਰ ਰਹੇ ਨੇ, ਬਟ ਅਜੇ ਪੂਰੀ ਸਫਾਇਆ ਨਹੀਂ ਹੋਇਆ। ਅਜੇ ਤਾਂ ਵੀਹ ਤੀਹ ਪਰਸੈਂਟ ਹੀ ਮੰਨ ਕੇ ਚੱਲੋ ਵੀ ਇਹਨਾਂ ਨੇ ਕੋਈ ਠੱਲ ਪਾਈ ਆ, ਸੱਤਰ ਪਰਸੈਂਟ ਚੱਲ ਰਿਹਾ ਜੀ ਕੰਮ ਨਸ਼ਿਆਂ ਦਾ ਵੀ।
ਧੰਨਵਾਦ।
ਓਕੇ ਜੀ, thank you sir.
ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਸੰਗਤਾਂ ਤੋਂ ਜਾਣਿਆ ਕਿ ਜੋ ਬਿੱਲ ਲੈ ਕੇ ਆਈ ਹੈ ਸਰਕਾਰ ਬੇਅਦਬੀ ਦੇ ਮੁੱਦੇ ਤੇ, ਉਸ ਬਾਰੇ ਸੰਗਤ ਕੀ ਸੋਚਦੀ ਹੈ। ਅੱਜ ਸੰਗਰਾਂਦ ਹੈ, ਸਾਉਣ ਮਹੀਨੇ ਦੀ ਸੰਗਰਾਂਦ ਹੈ। ਸੋ ਸਾਰੀ ਵੀਡੀਓ ਦੇਖ ਰਹੀ ਸੰਗਤ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਾਉਣ ਮਹੀਨੇ ਦੀ ਸੰਗਰਾਂਦ ਦੀ। ਜੋ ਨਵਾਂ ਮਹੀਨਾ ਸਾਉਣ ਦਾ ਸ਼ੁਰੂ ਹੋਣ ਜਾ ਰਿਹਾ, ਤੁਹਾਡੇ ਲਈ ਤਰੱਕੀਆਂ ਲੈ ਕੇ ਆਵੇ, ਤੁਹਾਡੇ ਪਰਿਵਾਰ ਲਈ ਤੰਦਰੁਸਤੀ ਲੈ ਕੇ ਆਵੇ। ਸੋ ਤੁਸੀਂ ਜ਼ਰੂਰ ਕਮੈਂਟਾਂ 'ਚ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਜੋ ਬੇਅਦਬੀ ਦੇ ਮੁੱਦੇ ਤੇ ਬਿੱਲ ਪੇਸ਼ ਕੀਤਾ ਉਹ ਕਾਨੂੰਨ ਦਾ ਰੂਪ ਧਾਰਨ ਕਰੇਗਾ? ਜੇਕਰ ਕਾਨੂੰਨ ਬਣਦਾ ਹੈ ਤਾਂ ਕੀ ਇਹਦੇ ਨਾਲ ਜੋ ਬੇਅਦਬੀ ਕਰਨ ਵਾਲੇ ਨੇ, ਜੋ ਦੋਸ਼ੀ ਨੇ, ਜੋ ਬੇਅਦਬੀਆਂ ਕਰਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋਊਗਾ, ਬੇਅਦਬੀਆਂ ਘਟਣਗੀਆਂ, ਬੰਦ ਹੋਣਗੀਆਂ? ਕੀ ਹੈ ਤੁਹਾਡਾ ਇਸ ਬਾਰੇ ਕਹਿਣਾ? ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਮਿਲਦੇ ਹਾਂ ਜਲਦ ਕਿਸੇ ਹੋਰ ਵੀਡੀਓ ਦੇ ਨਾਲ, ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ।